ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਬਚਨ ਬਿਲਾਸ। ਇਹਨੂੰ ਲਿਖਿਆ ਬੂਟਾ ਸਿੰਘ ਸ਼ਾਦ ਹੋਰਾਂ ਨੇ। ਇਹ ਇੱਕ ਮਜ਼ਾਹੀਆ ਕਿਸਮ ਦੀ ਕਹਾਣੀ ਹੈ ਕਿ ਪਿੰਡਾਂ ਦੇ ਲੋਕ ਕਿਵੇਂ ਨਿੱਕੀ ਜਿਹੀ ਗੱਲ ਪਿੱਛੇ ਰਾਈ ਦਾ ਪਹਾੜ ਬਣਾ ਲੈਂਦੇ ਤੇ ਮਰਨ ਮਾਰ ਤੇ ਤੁਲ ਜਾਂਦੇ। ਆਓ ਫੇਰ ਸ਼ੁਰੂ ਕਰੀਏ ਕਹਾਣੀ ਬਚਨ ਬਿਲਾਸ। ਮਾਘ ਮਹੀਨੇ ਦੀ ਸਵੇਰ ਦੀ ਧੁੰਦ ਨੂੰ ਚੀਰਦਾ ਸ਼ੇਰ ਖੇਤੋਂ ਮੁੜਿਆ। ਭੂਤਰੇ ਸਾਨ੍ਹ ਵਾਂਗ ਉਸਨੇ ਖੇਤਾਂ 'ਚ ਖੌਰੂ ਪਾ ਦਿੱਤਾ। ਸ਼ੰਕਾ ਨਿਵਰਤ ਕਰਕੇ ਉਹ ਬਹੁਤ ਹਰਖਿਆ ਕਿ ਉਸ ਨੂੰ ਸਿੱਧਾ ਰਾਹ ਵੀ ਨਹੀਂ ਸੀ ਲੱਭ ਰਿਹਾ। ਤਰੇਲ ਭਿੱਜੀ ਫਸਲ ਮਿੱਧਦਾ ਉਹ ਮਸਾਂ ਹੀ ਪਿੰਡ ਪੁੱਜਿਆ। ਹਾਲੀ ਧੁੰਦ ਗਾੜ੍ਹੀ ਸੀ, ਛਾਨਣੀ ਨਹੀਂ ਸੀ ਸ਼ੁਰੂ ਹੋਈ। ਗੂੰਗੇ ਬੱਦਲ ਵਾਂਗ ਧੁੱਪ ਚੁੱਪ ਅੰਦਰ ਬਾਹਰ ਵੜ ਰਹੀ ਸੀ। ਸਿੱਧ ਬਾਬੇ ਵਾਲੀ ਪਿੱਪਲ ਦੀ ਉੱਚੀ ਟੀਸੀ ਤੇ ਪੱਤਿਆਂ ਨਾਲ ਲੱਗਿਆ ਕੁਤਰਾ ਕਰਨ ਵਾਲੀ ਮਸ਼ੀਨ ਦੇ ਘਸੇ ਹੋਏ ਟੋਕੇ ਵਰਗਾ ਚੰਨ ਦਾ ਖੰਨਾ ਧੁੰਦ ਵਰਗੀ ਬੱਗੀ ਤੇ ਫਿੱਕੀ ਮੁਸਕਾਨ ਸੁੱਟ ਰਿਹਾ ਸੀ। ਭੀਮੇ ਕੇ ਨਿੰਮ ਤੋਂ ਟਾਵਾਂ ਕਾਂ ਹੀ ਉੱਡਿਆ ਸੀ ਹਾਲੇ ਤਾਈਂ, ਜਿਹੜਾ ਧੁੰਦ 'ਚ ਖਾਂਭਾ ਲਾ ਕੇ ਮੁੜ ਆਪਣੀ ਥਾਂ ਤੇ ਵਾਪਸ ਆ ਬੈਠਾ ਸੀ। ਅਮਲੀ ਸੱਥ ਵਾਲਾ ਧੂੰਆਂ ਸੇਕਣ ਲਈ ਹੂੰ ਹੂੰ ਕਰਦਾ ਅਜੇ ਲੰਘਿਆ ਨਹੀਂ ਸੀ। ਅਜੇ ਚੁੱਲ੍ਹਿਆਂ ਤੇ ਚਾਹ ਦੇ ਪਤੀਲੇ ਚਾੜ੍ਹ ਰਹੇ ਸਨ ਲੋਕ। ਸ਼ੇਰ ਨੇ ਠੰਡੀ ਅਤੇ ਸੁੰਨੀ ਗਲੀ 'ਚ ਭੜਥੂ ਪਾ ਦਿੱਤਾ। "ਗਿੱਦੜਾ, ਆਈਂ ਕੇਰਾਂ, ਓਏ ਆਈਂ ਬਾਹਰ।" ਉਸਨੇ ਬਾਹਰ 'ਚੋਂ ਹੀ ਆਪਣੇ ਮੁੰਡੇ ਨੂੰ ਸੱਦਿਆ। "ਕੀ ਹੋ ਗਿਆ?" ਮੁੰਡਾ ਚੁੱਲ੍ਹੇ ਅੱਗੇ ਖੜ੍ਹਾ ਪੈਰ ਸੇਕ ਰਿਹਾ ਸੀ। ਸਵੇਰੇ ਸਵੇਰੇ ਪਸ਼ੂਆਂ ਨੂੰ ਪੱਠੇ ਪਾ ਕੇ ਹਟਿਆ ਸੀ, ਪੈਰ ਠਰ ਗਏ ਸਨ। "ਉਹ ਤੂੰ ਭੱਜ ਕੇ ਆ ਤਾਂ ਸਹੀ ਕੇਰਾਂ।" ਸ਼ੇਰ ਨੇ ਗਲੀ 'ਚੋਂ ਨੇੜੇ ਆ ਕੇ ਕਿਹਾ। "ਕਿਉਂ, ਭੱਜ ਕੇ ਆਉਣ ਨੂੰ ਗਾਹਾਂ ਮੱਝ ਸਵਾਉਣੀ ਐ?" ਗਿੱਦੜ ਨੂੰ ਨਿੱਘ ਸਵਾਦ ਦੇ ਰਿਹਾ ਸੀ, ਪਰ ਤਦ ਵੀ ਉਸਨੇ ਠਿੱਬੀ ਜੁੱਤੀ ਪਾ ਲਈ। ਸ਼ੇਰ ਦੀ ਆਵਾਜ਼ ਦੂਰ ਘਰਾਂ 'ਚੋਂ ਸੁਣ ਰਹੀ ਸੀ। ਉਹ ਹੋਕਾ ਦੇ ਗਿਆ ਲੱਗਦਾ ਸੀ। ਉਸਨੇ ਪੂਰਨ ਕੇ ਬਾਰ ਅੱਗੇ ਬੰਦੇ ਇਕੱਠੇ ਕਰ ਲਏ। ਸਾਰੇ ਇੱਕ ਦੂਜੇ ਵੱਲ ਝਾਕ ਰਹੇ ਸਨ। ਵਿਚਲੀ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਸੀ। ਸ਼ੇਰ ਨੇ ਪੂਰਨ ਨੂੰ ਬਾਹਰ ਸੱਦਿਆ। ਚੁੱਪ ਬੰਦਿਆਂ ਦੀ ਭੀੜ ਤੱਕ ਕੇ ਪੂਰਨ ਸਹਿਮ ਗਿਆ। ਉਹ ਸਾਰਿਆਂ ਵੱਲ ਝਾਕਿਆ। "ਕਿਵੇਂ, ਸੁੱਖ ਹੈ?" ਉਸ ਦੀ ਪੁੱਛ ਵਿੱਚ ਘਬਰਾਹਟ ਸੀ। "ਸਾਨੂੰ ਤਾਂ ਆਪ ਨਹੀਂ ਯਾਰ ਪਤਾ ਕੀ ਗੱਲ ਹੈ ਸ਼ੇਰ ਸਿਆਂ।" ਜੱਗੂ ਝੀਫੜੇ ਨੇ ਆਪਣੀਆਂ ਲੰਮੀਆਂ ਮੁੱਛਾਂ 'ਚੋਂ ਚਾਹ ਦੇ ਡੱਕੇ ਝਾੜਦਿਆਂ ਪੁੱਛਿਆ। ਗੁੜ ਦੀ ਚਾਹ ਦਾ ਮਿਠਾਸ ਉਹ ਹਾਲੇ ਵੀ ਮੁੱਛਾਂ 'ਚੋਂ ਚੂਸੀ ਜਾ ਰਿਹਾ ਸੀ। "ਏਸੇ ਨੂੰ ਪੁੱਛ ਲਓ।" ਸ਼ੇਰ ਨੇ ਮੁੰਜ ਵਰਗੀਆਂ ਕਰੜੀਆਂ ਮੁੱਛਾਂ ਨੂੰ ਵੱਟ ਦਿੱਤਾ। ਗੁੱਸੇ 'ਚ ਉਹਦੀ ਝਾਕਣੀ ਕੌੜ ਮੱਝ ਵਾਂਗ ਸੀ।
ਉਹ ਪੂਰਨ ਨੂੰ ਡਰਾਉਂਦਾ ਜਾਪਦਾ ਸੀ। ਸੇਹਲੀਆਂ ਤੇ ਮੋਟੇ ਵਾਲਾਂ 'ਚ ਧੁੰਦ ਦੇ ਮਣਕੇ ਝਾਕ ਰਹੇ ਸਨ। "ਓ ਯਾਰ, ਕੋਈ ਗੱਲ ਤਾਂ ਦੱਸ।" ਪੂਰਨ ਖਿਝ ਗਿਆ ਲੱਗਦਾ ਸੀ। "ਤੂੰ ਆਪੇ ਦੱਸ ਖਾਂ, ਜਿਹੜਾ ਸੁਨੇਹਾ ਹੀ ਅੰਦਰੋਂ ਧੂਹ ਲਿਆ। ਚਾਹ ਵੀ ਨਹੀਂ ਪੀਣ ਦਿੱਤੀ।" ਜਿਉਣੇ ਦੀ ਆਵਾਜ਼ 'ਚ ਗੁੱਸਾ ਤੇ ਨੀਂਦਰ ਰੜਕੀ। ਚਾਹ ਦਾ ਨਸ਼ਾ ਚਾਂਭੜਾ ਨਹੀਂ ਮਾਰਦਾ ਸੀ ਅਜੇ। "ਹਾਂ ਵੀ ਸ਼ੇਰ ਸਿਆਂ, ਦੱਸ ਕੀ ਗੱਲ ਐ?" ਇੰਦਰ ਨਿਘੋਚੀ ਬੋਲਿਆ। ਉਸ ਦੇ ਸਿਰ ਦੇ ਵਾਲ ਦਾੜ੍ਹੀ 'ਚ ਉਲਝੇ ਪਏ ਸਨ। ਪੁਲਿਸ ਦੇ ਕੁੱਟੇ ਚੋਰ ਵਾਂਗ ਉਸ ਦੀ ਪੱਗ ਦੇ ਪੇਚ ਉਖੜੇ ਸਨ। "ਇਹਨੂੰ ਨਹੀਂ ਪਤਾ ਸ਼ੈਤਾਨੀਆਂ ਕਰਦਾ।" ਸ਼ੇਰ ਦਾ ਗੁੱਸਾ ਬੇਕਾਬੂ ਹੋ ਗਿਆ ਲੱਗਦਾ ਸੀ। "ਕੀ ਆਹਨਾ ਯਾਰ, ਖਹਿੜਾ ਵੀ ਛੱਡੇਂਗਾ?" ਪੂਰਨ ਤੋਂ ਵੱਡਾ ਸਰੂਪ ਬਾਹਰ ਨਿਕਲਦਾ ਬੋਲਿਆ। ਉਹ ਗੋਡਿਆਂ 'ਤੇ ਠੋਡੀ ਰੱਖ ਕੇ ਸਾਰੇ ਪਾਸੇ ਝਾਕਿਆ। ਉਸ ਦਾ ਪਿੱਤਲਾ ਦੰਦ ਚਮਕਿਆ। ਰਾਤ ਬਹੁਤੀ ਪੀ ਲਈ ਸੀ ਤੇ ਹੁਣ ਦਿਲ ਨੂੰ ਘੇਰ ਚੜ੍ਹ ਲਈ ਲੱਗਦੀ ਸੀ। "ਖਹਿੜਾ ਛੱਡਣ ਨੂੰ ਮੈਂ ਨੰਗਾ ਤੈਥੋਂ ਕਣਕ ਲੈਣੀ ਐ?" ਸ਼ੇਰ ਦਾ ਰੋਕਿਆ ਗੁੱਸਾ ਬੰਬ ਵਾਂਗ ਫਟਿਆ। "ਕਣਕ ਤਾਂ ਮੈਂ ਵੀ ਨਹੀਂ ਲੈਣੀ ਤੈਥੋਂ," ਸਰੂਪ ਨੇ ਮੋੜਵਾਂ ਜਵਾਬ ਦਿੱਤਾ। "ਤੁਸੀਂ ਬੋਹਲ ਜੋਖਣ ਲੱਗ ਪਏ ਯਾਰ, ਪਹਿਲਾਂ ਇਹ ਤਾਂ ਦੱਸੋ ਤੁਹਾਡਾ ਗੁੱਸਾ ਕੀ ਐ, ਤੁਹਾਡੀ ਲੜਾਈ ਕਾਹਦੀ ਐ?" ਮੁੱਛਲ ਨੇ ਮੁੱਛਾਂ ਨੂੰ ਵੱਟ ਚਾੜ੍ਹਿਆ। ਅਜੇ ਵੀ ਉਹ ਅੱਖਾਂ ਝੁਕਾ ਝੁਕਾ ਮੁੱਛਾਂ 'ਚੋਂ ਚਾਹ ਦੇ ਪੱਤੇ ਚੂਸ ਰਿਹਾ ਸੀ। "ਨਾ ਫੇਰ ਤਾਂ ਪੈਰ ਨਹੀਂ ਛੱਡਦੇ ਹੁੰਦੇ।" ਸ਼ੇਰ ਸ਼ੁਰੂ ਹੋ ਗਿਆ। "ਢਕਿਆ ਰਹਿ, ਢਕਿਆ ਰਹਿ, ਸਾਨੂੰ ਪੱਟ ਕੇ ਉਤਲੇ ਪੱਲੇ ਨਾ ਹੋ।" ਪੂਰਨ ਨੇ ਸਿੱਧੀ ਗੱਲ ਕੀਤੀ। "ਪੱਟਣ ਨੂੰ ਤੇਰਾ ਕੁਛ ਚੱਕ ਲਿਆ ਅਸੀਂ?" ਸ਼ੇਰ ਦਾ ਚਿਹਰਾ ਹੋਰ ਵੀ ਕਰੜਾ ਹੋ ਗਿਆ। "ਓਏ ਤੂੰ ਸਾਡਾ ਛੱਡਿਆ ਵੀ ਕੀ ਐ?" ਸਰੂਪ ਤੋਂ ਚੁੱਪ ਨਾ ਰਹਿ ਹੋਇਆ। ਉਹ ਸਾਰਿਆਂ ਵੱਲ ਝਾਤੀ ਮਾਰ ਲਈ ਸੀ। ਚੰਦ ਖੋਜੀ ਪਰ੍ਹਾਂ ਬੈਠਾ ਬਿੱਲੂ ਤੋਂ ਟੁੱਟੇ ਦੰਦਿਆਂ ਵਾਲਾ ਕੰਘਾ ਮੰਗ ਕੇ ਸਣ ਦੀ ਭਾਰੀ ਜੂੜੀ ਵਰਗੀ ਦਾੜ੍ਹੀ ਵਾਹ ਰਿਹਾ ਸੀ। ਕੰਘਾ ਵਾਲਾਂ ਦੇ ਨੇੜੇ ਵੀ ਨਹੀਂ ਸੀ ਲੱਗਦਾ। ਦਾੜ੍ਹੀ ਦੀ ਭਾਰੀ ਗੁੱਟੀ ਠੋਡੀ ਹੇਠ ਲਾਟੂ ਵਾਂਗ ਲਮਕ ਰਹੀ ਸੀ। "ਚੂੜੇ ਵਾਲੀ ਪੁੰਨ ਨਹੀਂ ਤੇਰੇ ਘਰ ਆਉਣੀ ਸੀ।" ਸ਼ੇਰ ਸਰੂਪ ਦੇ ਗੁੱਝੇ ਮਿਹਣੇ ਨੂੰ ਸਮਝ ਗਿਆ ਸੀ। "ਤੂੰ ਪੁੰਨ ਨਹੀਂ ਦਿੱਤੇ ਸੀ ਵੱਡੇ ਦਾਤੇ ਨੇ, ਆਪਦੇ ਲਾਲਚ ਨੂੰ ਦਿੱਤੇ ਸੀ।" ਸ਼ੇਰ ਪੂਰੀ ਤਰ੍ਹਾਂ ਦਾਅ ਬੋਚ ਗਿਆ ਸੀ, ਪਰ ਉਸ ਦਾ ਗੁੱਸਾ ਥੋੜ੍ਹਾ ਮੱਠਾ ਪੈ ਗਿਆ ਸੀ। ਹੁਣ ਉਹ ਸਰੂਪ ਵੱਲ ਝਾਕਣ ਦੀ ਥਾਂ ਸਿੱਧੀਆਂ ਕੰਧਾਂ 'ਤੇ ਭੁੱਖਿਆਂ ਵਾਂਗ ਝਾਕਣ ਲੱਗ ਪਿਆ ਸੀ। "ਤੇ ਤੂੰ ਕਿੱਧਰਲਾ ਦਾਤਾ ਆ ਗਿਆ?" ਲੱਗਦਾ ਸੀ ਸਰੂਪ ਅਸਲੀ ਗੱਲ ਛੇੜਨੋਂ ਡਰਦਾ ਸੀ। ਕੱਚੀ ਗੱਲ ਦਾ ਛੇੜਨਾ ਵੀ ਕੀ ਹੋਇਆ, ਗੱਲ ਕੱਚੀ ਹੀ ਰਹਿ ਗਈ ਸੀ ਨਾ, ਜਦੋਂ ਲੱਟੂ ਪੱਕੇ ਪਕਾਏ ਰਹਿ ਗਏ। ਸਰੂਪ ਨੂੰ ਸ਼ੱਕ ਸੀ, ਪਰ ਉਮਰ ਢਲ ਚੱਲੀ ਸੀ, ਭਰੋਸਾ ਕਰਨਾ ਪਿਆ ਸ਼ੇਰੂ 'ਤੇ। ਸ਼ੇਰ ਨੇ ਮੁੱਲ ਦਾ ਸਾਕ ਕਰਾਤਾ, 2000 ਪਹਿਲਾਂ ਦਿੱਤਾ।
ਸਾਹ ਨੂੰ ਤਕੜਾ ਸੀ, ਰੁਪਏ ਦਾ ਕੀ ਡਰ ਸੀ। ਨਾਨਕਾ ਮੇਲ ਪਹੁੰਚ ਗਿਆ। ਸਰੂਪ ਬੜਾ ਜੇਰੇ ਵਾਲਾ ਸੀ। ਲੱਡੂ ਜਲੇਬੀਆਂ ਮਣਾਂ ਹੀ ਪੱਕੀਆਂ। ਖੰਡ ਮੁੱਕ ਗਈ ਤਾਂ ਗੁੜ ਦੇ ਲੱਡੂ ਸ਼ੁਰੂ ਹੋ ਗਏ। ਸਰੂਪ ਨਹਾਈ ਧੋਈ ਕਰਾ ਕੇ ਭਰਿੰਡ ਵਾਂਗ ਦਗ ਰਿਹਾ ਸੀ। ਸਾਨੂ ਨੇ ਆ ਕੇ ਦੱਸਿਆ ਚਾਣਚੱਕ ਹੀ ਕਿ ਭਾਈ ਕੁੜੀ ਤਾਂ ਮਰ ਗਈ। ਸ਼ੇਰ ਨੇ ਅੱਧ ਪਿਚੱਧ ਮੁਕਾ ਦਿੱਤਾ, ਡਾਢੇ ਅੱਗੇ ਕਿਸੇ ਦੀ ਕੀ ਵਾਹ। ਧੀ ਵਾਲਿਆਂ ਦੀ ਭਾਈ ਧੀ ਗਈ ਤੇ ਤੁਹਾਡੇ ਪੈਸੇ ਗਏ। ਉਹ ਦਿਨ ਭੁੱਲ ਗਿਆ ਜਦੋਂ ਜੇਲ੍ਹ 'ਚ ਬੈਠਾ ਧਾਹੀਂ ਰੋਂਦਾ ਸੀ, 400 ਜੇਬ 'ਚੋਂ ਦੇ ਕੇ ਛੁਡਾਇਆ ਸੀ। ਸ਼ੇਰ ਗੱਲ ਨੂੰ ਹੋਰ ਪਾਸੇ ਲੈ ਤੁਰਿਆ। ਤੂੰ 400 ਪੁੰਨ ਤਾਂ ਨਹੀਂ ਦਿੱਤਾ ਸੀ, ਘੁਮਾ ਤੇ ਗੂਠਾ ਪਹਿਲਾਂ ਲਵਾਇਆ ਸੀ। ਗੂਠਾ ਲਾਉਣਾ ਨਹੀਂ ਸੀ, ਸ਼ੇਰ ਦੇ ਮੁੰਡੇ ਨੇ ਕਿਹਾ। ਉਸਦੀ ਦਾੜ੍ਹੀ ਤੇ ਸੱਜਰੇ ਖੱਤ ਚਮਕ ਰਹੇ ਸਨ। ਗਲੀ 'ਚ ਧੁੰਦ ਛੱਟ ਗਈ ਸੀ। ਅਮਲੀ ਬੁੜ੍ਹਾ ਨਸਵਾਰ ਦੀਆਂ ਲਪਟਾਂ ਛੱਡਦਾ ਸੱਥ ਵੱਲ ਤੁਰ ਪਿਆ ਸੀ। ਕਮਜ਼ੋਰ ਚਾਨਣ ਬਨੇਰਿਆਂ ਤੇ ਬਹਿ ਗਿਆ ਸੀ। ਵਿਰਲਾ ਵਿਰਲਾ ਬੱਚਾ ਕੱਛਾਂ 'ਚ ਮੁੱਕੀਆਂ ਦੇਈ ਨੰਗੀਆਂ ਲੱਤਾਂ ਤੇ ਸਹੇ ਵਾਂਗ ਕੰਨ ਕੱਢੀ ਗਲੀ 'ਚੋਂ ਭੱਜਦਾ ਦਿਸਦਾ ਸੀ। ਸਰੂਪ ਬੋਲਿਆ ਸੀ, ਫਿਰ ਮਿਹਣਾ ਕਾਹਦਾ ਦਿੰਨੇ ਹੋ? ਓਏ ਤੇਰੇ ਵਾਂਗੂ ਰਾਤ ਬਰਾਤੇ ਲੋਕਾਂ ਦੀ ਕਪਾਹ ਤਾਂ ਨਹੀਂ ਚੁਗਦੇ। ਸ਼ੇਰ ਹੱਡ ਤੇ ਮਾਰਨੋਂ ਨਾ ਰਹਿ ਸਕਿਆ। ਤੇ ਤੁਸੀਂ 70 ਪੁਣੇ ਕਿੱਥੋਂ ਆ ਗਏ? 20 ਵਾਰੀ ਤੇਰਾ ਮੁੰਡਾ ਲੋਕਾਂ ਦੇ ਨਰਮੇ ਚੁਗਦਾ ਫੜਿਆ ਗਿਆ। ਸ਼ੇਰ ਦਾ ਮੁੰਡਾ ਗਿੱਦੜ ਚਾਰ ਕੁ ਗਿੱਠਾਂ ਪਿੱਛੇ ਹਟ ਗਿਆ। ਨੂਰਾਂ ਵਾਲੀ ਨੇ ਅੱਗੋਂ ਬੁੱਲ੍ਹ ਸੇਕ ਦਿੱਤੇ ਸਨ। ਆ ਸ਼ਰਮ ਮੰਨ ਨੰਗਾ, ਤੇਰਾ ਬਾਪੂ 20 ਵਾਰੀ ਲੋਕਾਂ ਦੀਆਂ ਮੰਡਲੀਆਂ ਕੁੱਟਦਾ ਫੜਿਆ ਗਿਆ। ਸ਼ੇਰ ਨੇ ਖੁੱਦੋ ਫਰੋਲਣੀ ਸ਼ੁਰੂ ਕਰ ਦਿੱਤੀ ਸੀ। ਨਾ ਤੂੰ ਬਹੁਤਾ ਤਾਂਹ ਨਾ ਚੜ੍ਹ, ਸਰੂਪ ਨੇ ਖ਼ਬਰਦਾਰ ਕੀਤਾ। ਤੇਰਾ ਕਿਹੜਾ ਬੋਹੜ ਚੱਕ ਲਿਆ ਯਾਰ? ਸ਼ੇਰ ਨੂੰ ਭੁੱਲੀ ਗੱਲ ਚੇਤੇ ਆ ਗਈ ਤੇ ਗੱਲ ਨੂੰ ਉੱਧਰ ਹੀ ਫੇਰ ਲੈ ਤੁਰਿਆ ਉਹ। ਤੇ ਅਸੀਂ ਤੇਰੀ ਕਿਹੜੀ ਕਪਾਹ ਚੁਗ ਲਈ? ਪੂਰਨ ਦੀ ਨਵੀਂ ਤਿੱਲੇਦਾਰ ਜੁੱਤੀ ਦਾ ਗੁਲਾਬੀ ਫੁੱਲ ਸ਼ਰਮ ਨਾਲ ਝੁਕ ਗਿਆ ਸੀ। ਖੋਜੀ ਨੇ ਲੱਗਦੇ ਹੱਥ ਸਿਰ ਵੀ ਵਾਹ ਲਿਆ ਸੀ। ਮੰਗਿਆ ਸੰਦ ਮਸਾਂ ਸੂਤ ਆਇਆ ਸੀ, ਨਾਲੇ ਸਿਰ ਦੇ ਵਾਲਾਂ 'ਚ ਕਿਹੜਾ ਕੰਘੇ ਦਾ ਕੁਝ ਵਿਗੜਨਾ ਸੀ। ਮਸਾਂ ਬੇਰ ਜਿੰਨੀ ਤਾਂ ਜੂੜੀ ਸੀਗੀ। ਸੱਖਣਾ ਤਾਲੂਆ ਸ਼ੀਸ਼ੇ ਵਾਂਗ ਚਮਕਦਾ ਸੀ। ਤਾਲੂਆ ਭਲਾ ਗੱਭਰੂ ਦੀ ਡਾਂਗ ਅੱਗੇ ਕਿਵੇਂ ਪੱਬ ਲਾ ਸਕਦਾ ਸੀ? ਸਾਰਾ ਕਸੂਰ ਖੋਜੀ ਦੀ ਖੋਜ ਦਾ ਸੀ। ਉਹਨੇ ਘੋੜਿਆਂ ਦੇ ਮੁੰਡੇ ਦੀ ਪੈੜ ਕੱਢ ਕੇ ਚੋਰੀ ਫੜਾਤੀ ਤੇ ਮੁੰਡੇ ਨੇ ਖੋਜੀ ਦਾ ਤਾਲੂਆ ਭੰਨਤਾ, ਵਾਲ ਸਦਾ ਲਈ ਉਖੜ ਗਏ। ਵੱਡਿਆ ਬਖਤੌਰਾ, ਸ਼ਰਾਬੀ ਜਾਨੀ ਦੀਆਂ ਮੁੰਦਰਾਂ ਲਾਹ ਕੇ ਪਿਓ ਨੇ ਖਾਧੀਆਂ ਜੁੱਤੀਆਂ ਭੁੱਲ ਗਈਆਂ।
ਤੇ ਸੱਥ 'ਚ ਗੱਲ ਕਰਨ ਨੂੰ ਮਰਦਾ ਏਂ? ਤੇ ਤੂੰ ਜੋਗਿੰਦਰ ਸਿੰਘ ਥਾਣੇਦਾਰ ਦੀ ਕੁੱਟ ਭੁੱਲ ਗਿਆ ਹੋਏਗਾ। ਪੱਟੀ ਦਾੜ੍ਹੀ ਦੇ ਵਾਲ 15 ਦਿਨ ਜੇਬ 'ਚ ਪਾ ਕੇ ਤੁਰਿਆ ਫਿਰਦਾ ਰਿਹਾ। ਕਿਹਦੇ ਕਿਹਦੇ ਅੱਗੇ ਜੇਬ 'ਚੋਂ ਕੱਢ ਕੇ ਦਿਖਾਉਂਦਾ ਰਿਹਾ, ਉਹ ਭੁੱਲ ਗਿਆ? ਸਰੂਪ ਇੱਕਦਮ ਚਮਕ ਉੱਠਿਆ ਸੀ। ਤੇ ਤੂੰ ਜਿਹੜੀਆਂ ਵਿਹੜੇ ਵਾਲੀ ਤੋਂ ਖਾਧੀਆਂ ਸੀ, ਉਹ ਭੁੱਲ ਗਿਆ? ਸ਼ਰਾਬ ਨਾਲ ਰੱਜਿਆ ਸਰੂਪ ਇੱਕ ਦਿਨ ਵਿਹੜੇ ਵਾਲਿਆਂ ਦੇ ਘਰੇ ਚਲਿਆ ਗਿਆ ਸੀ। ਸ਼ਰਾਬੀ ਸਰੂਪ ਨੂੰ ਉਹਦਾ ਮੁਸ਼ਕੀ ਰੰਗ ਮਸਾਲੇਦਾਰ ਪਕੌੜਿਆਂ ਵਰਗਾ ਲੱਗਿਆ। ਸ਼ਰਾਬੀ ਸਰੂਪ ਨੇ ਤਖਤੇ ਦੀ ਚੂਲ ਲਾਹ ਲਈ ਸੀ। ਹਰੀਜਨਾਂ ਨੇ ਅੰਦਰ ਹੀ ਨੱਪ ਲਿਆ ਤੇ ਮਾਰ-ਮਾਰ ਛਿੱਤਰ ਕਰਤੀ ਪਰੇਡ ਉਹਦੀ ਪੂਰੀ। ਨੰਬਰਦਾਰਾਂ ਦੇ ਚੁਬਾਰੇ 'ਤੇ ਧੁੱਪ ਚਮਕੀ ਸੀ। ਸੁਨਹਿਰੀ ਧੌਣ ਵਾਲਾ ਮੋਰ ਚੁਬਾਰੇ ਦੇ ਮੱਥੇ 'ਤੇ ਹਵਾ ਦੇ ਬੁੱਲਿਆਂ ਨਾਲ ਘੋਕਣ ਲੱਗ ਪਿਆ ਸੀ। ਚੁੱਪ ਕਰੋ ਓਏ ਬੇਸ਼ਰਮੋ, ਧੌਲੀ ਦਾੜ੍ਹੀ ਮੂੰਹ 'ਤੇ ਆਈ ਐ, ਗੁਰਦਿਆਲ ਨੇ ਆ ਕੇ ਕਿਹਾ। ਉਹ ਚੁੱਲ੍ਹੇ ਕੋਲੇ ਬੈਠਾ ਹੀ ਬਚਨ ਬਿਲਾਸ ਸੁਣ ਰਿਹਾ ਸੀ। ਜਮੇ ਹੀ ਸ਼ਰਮ ਲਾਤੀ ਯਾਰ, ਬਹੁਤ ਸਾਰਿਆਂ ਨੇ ਕਿਹਾ। ਤੇ ਸਾਨੂੰ ਆਹ ਸੁਣਾਉਣ ਲਈ ਸਵੇਰੇ ਸਵੇਰੇ ਸੱਦ ਕੇ ਲਿਆਇਆ ਸੀ? ਹਾਕਮ ਨੇ ਮੁੱਛ ਨੂੰ ਵੱਟ ਚਾੜ੍ਹਿਆ। ਤੂੰ ਪੁੱਤਾਂ ਧੀਆਂ ਵਾਲਾ, ਚੰਗਾ ਨਹੀਂ ਲੱਗਦਾ, ਖੋਜੀ ਨੇ ਸਾਫਾ ਲੋਟ ਕਰਦਿਆਂ ਕਿਹਾ। ਯਾਰ, ਪੁੱਤਾਂ ਧੀਆਂ ਨੂੰ ਇਹ ਮੂੰਹ 'ਚ ਪਾ ਜੂਗਾ, ਵੱਡਾ ਸਾਨ੍ਹ। ਸ਼ੇਰ ਇੰਜਣ ਵਾਂਗ ਭਖ ਉੱਠਿਆ। ਤੈਨੂੰ ਮੈਂ ਵੱਡੇ ਸੇਠ ਨੂੰ ਜਾਣਦਾਂ, ਮਾੜੀ ਜਿਹੀ ਗੱਲ ਤੇ ਜੁੱਲੀਆਂ ਲਬੇੜ ਧਰਦਾ। ਸਰੂਪ ਸ਼ੇਰ ਦਾ ਭੇਤੀ ਸੀ। ਤੇ ਤੂੰ ਕਿੱਧਰਲਾ ਜਿਉਣਾ ਡਾਕੂ ਆ ਗਿਆ ਓਏ? ਘੋੜਿਆਂ ਦੇ ਮੁੰਡੇ ਤੋਂ 20 ਵਾਰੀ ਬਾਹਾਂ ਭਨਾਈਆਂ। ਓਏ, ਤੇਰੇ ਵਰਗੇ 20 ਕੁੱਟ-ਕੁੱਟ ਕੇ ਤੱਕਲੇ ਵਾਂਗੂ ਸਿੱਧੇ ਕੀਤੇ ਐ, ਗਿੱਦੜ ਨੇ ਕਿਹਾ। ਵੇਖਣਾ ਪੈਂਤੜਾ ਫੇਰ? ਸ਼ੇਰ ਨੇ ਖੇਸ ਪਰ੍ਹਾਂ ਸੁੱਟ ਦਿੱਤਾ। ਆ ਜਾ। ਸਰੂਪ ਚਾਦਰ ਕੱਸਣ ਲੱਗ ਪਿਆ। ਗਿੱਦੜ ਨੇ ਗੰਦੀ ਗਾਲ੍ਹ ਕੱਢੀ। ਗੁੱਸੇ ਨਾਲ ਉਹਦੀਆਂ ਬੌਣੀਆਂ ਵਿੰਗੀਆਂ ਲੱਤਾਂ ਕਮਾਨ ਵਾਂਗ ਲਿਫ ਗਈਆਂ ਤੇ ਉਹ ਥਾਂ 'ਤੇ ਹੀ ਠਿੱਬੇ ਲਾਹ ਕੇ ਡਾਂਗ ਲੈਣ ਘਰ ਨੂੰ ਹਵਾ ਬਣ ਗਿਆ। ਇੱਕਦਮ ਰੌਲਾ ਮੱਚ ਗਿਆ। ਤੁਸੀਂ ਸਾਨੂੰ ਹੀ ਕੰਜਰ ਬਣਾ ਤਾ, ਸਾਨੂੰ ਦੱਸੋ ਤਾਂ ਸਹੀ ਤੁਹਾਡਾ ਰੌਲਾ ਕੀ ਹੈ? ਜੰਗੀਰ ਨੇ ਸ਼ੇਰ ਨੂੰ ਫੜ ਲਿਆ ਸੀ। ਇਹ ਯਾਰ ਲੜ ਕਾਹਦੇ ਪਿੱਛੇ ਰਹੇ ਹੈ? ਗੁਰਦਿਆਲ ਹੈਰਾਨ ਸੀ। ਉਸ ਗੋਲੀ ਵਾਂਗ ਤੇਜ਼ ਆਉਂਦੇ ਗਿੱਦੜ ਦੇ ਹੱਥੋਂ ਥੈਲਾ ਫੜਿਆ ਤੇ ਉਸ ਦੇ ਕੰਨ ਹੇਠਾਂ ਚਪੇੜ ਮਾਰ ਕੇ ਪਿੱਛੇ ਨੂੰ ਮੋੜਤਾ। ਪੂਰਨ ਤੇ ਸਰੂਪ ਵੀ ਲੋਕਾਂ ਦੀ ਝਿੜਕ ਤੇ ਠੰਡੇ ਹੋ ਕੇ ਖੜ੍ਹ ਗਏ। ਬੰਦੇ, ਬੁੜ੍ਹੀਆਂ ਤੇ ਬੱਚਿਆਂ ਦੀ ਭੀੜ ਜਮ੍ਹਾਂ ਹੋ ਗਈ ਸੀ। ਤੂੰ ਦੱਸਦਾ ਕਿਉਂ ਨਹੀਂ, ਤੇਰਾ ਝਗੜਾ ਕੀ ਹੈ? ਹਾਕਮ ਨੇ ਸ਼ੇਰ ਨੂੰ ਘੂਰਿਆ। ਯਾਰ, ਪੁੱਛਿਆ ਨਹੀਂ, ਦੱਸਿਆ ਨਹੀਂ, ਸੁੱਖੂ ਵਾਲੇ ਤੋਂ ਵੱਡੀ ਕਿੱਕਰ ਵੱਢ ਕੇ ਲੈ ਆਏ। ਸ਼ੇਰ ਨੇ ਹੀਰ ਸੁਣਾਈ। ਤੂੰ ਤਾਂ ਸਾਗਰ ਵਾਲੀ ਟਾਹਲੀ ਵੱਢ ਲਈ ਸੀ। ਫਿਰ ਮੈਂ ਤਾਂ ਪੁੱਛ ਕੇ ਵੱਢੀ ਸੀ, ਸ਼ੇਰ ਬੋਲਿਆ। ਮੈਂ ਵੀ ਤਾਂ ਤੈਥੋਂ ਪੁੱਛਿਆ ਸੀ, ਸਰੂਪ ਨੇ ਕਿਹਾ। ਮੈਂ ਇਹ ਤਾਂ ਨਹੀਂ ਕਿਹਾ ਸੀ ਕਿ ਸਾਰੀ ਅੰਦਰ ਪਾ ਲਈ ਆਪਦੇ ਘਰੇ ਹੀ। ਤੇ ਤੂੰ ਸਾਨੂੰ ਕੀ ਦਿੱਤਾ ਸੀ?
ਉਹਦੇ ਨਾਲ ਇਹ ਰਲ ਗਈ, ਸ਼ੇਰ ਨੇ ਕਿਹਾ। ਨਹੀਂ ਰਲ ਗਈ ਤਾਂ ਕਿੰਨਾ ਘਾਟਾ ਪੈ ਗਿਆ, ਗੁਰਦਿਆਲ ਨੇ ਕਿਹਾ। ਚੰਗਾ, ਜੇ ਤੂੰ ਹੀ ਲਟਾਉਣ ਤੇ ਤੁਲਿਆ ਤਾਂ ਮੈਨੂੰ ਕੀ? ਸ਼ੇਰ ਗੁਰਦਿਆਲ ਦਾ ਵੱਡਾ ਭਾਈ ਸੀ। ਲੈ ਵੀ ਪੰਚਾਇਤੇ, ਸਾਥੋਂ ਹੋ ਗਈ ਗਲਤੀ, ਜਿਹੜਾ ਮੁੱਲ ਦਵਾਉਣਾ ਦਵਾ ਦਿਓ। ਪੂਰਨ ਨੇ ਸਾਰੇ ਭਰਾਵਾਂ ਤੇ ਸੁੱਟ ਦਿੱਤੀ। ਕੀ ਗੱਲ ਹੈ ਯਾਰ, ਮੇਰੀ ਕਿੱਕਰ ਵੇਖੀ ਹੋਈ ਹੈ, ਇਹਨੂੰ ਤਾਂ ਬਸ ਲੜਨ ਦੀ ਬਾਣ ਹੈ, ਲੜਾਈ ਭਾਲਦਾ। ਹਾਕਮ ਨੇ ਸ਼ੇਰ ਦੇ ਭੈੜੇ ਸੁਭਾਅ ਦੀ ਨਿੰਦਿਆ ਕੀਤੀ। ਸ਼ੇਰ ਨੇ ਹਾਕਮ ਵੱਲ ਹਰੜੇ ਦੇ ਪੱਤ ਵਰਗੀ ਅੱਖ ਕੱਢੀ। ਚੱਲ ਸ਼ੇਰ ਸਿਆਂ, ਕਿੱਕਰ ਦਾ ਛਾਂਗ ਤੂੰ ਚੁੱਕ ਲਿਆਈਂ। ਖੋਜੀ ਨੇ ਸਾਰਿਆਂ ਵਿਚਕਾਰ ਖੜ੍ਹ ਕੇ ਫੈਸਲਾ ਕੀਤਾ। ਠੀਕ ਹੈ, ਸਰੂਪ ਨੇ ਫੈਸਲਾ ਸਿਰ ਮੱਥੇ ਕਬੂਲਿਆ। ਇਹ ਤਾਂ ਹੋਈ ਨਾ ਇਨਸਾਫ ਦੀ ਗੱਲ। ਗੁੱਝਾ ਹਾਸਾ ਸ਼ੇਰ ਦੀਆਂ ਮੁੱਛਾਂ ਵਿੱਚ ਛਣਕਿਆ। ਬੱਸ ਇੰਨੀ ਗੱਲ ਪਿੱਛੇ ਇੰਨੀਆਂ ਪੌੜੀਆਂ ਚੜ੍ਹੇ? ਗੁਰਦਿਆਲ ਨੇ ਵੱਡੇ ਭਾਈ ਨੂੰ ਲਾਹਨਤ ਦਿੱਤੀ। ਹਾਲੇ ਇਹ ਇੰਨੀ ਕੁ ਗੱਲ ਹੈ। ਸ਼ੇਰ ਆਪਦੀ ਲੜਾਈ ਹੱਕੀ ਸਮਝਦਾ ਸੀ। ਜੇ ਤੈਨੂੰ ਬਹੁਤੇ ਬਾਲਣ ਦੀ ਲੋੜ ਹੈ ਨਾ, ਸਾਡੀਆਂ ਦੋ ਟਾਹਲੀਆਂ ਛਾਂਗੀਆਂ ਪਈਆਂ, ਜਾ ਚੱਕ ਲਿਆ। ਹਾਕਮ ਨੇ ਤੁਰੇ ਜਾਂਦੇ ਸ਼ੇਰ ਨੂੰ ਸ਼ਰਮ ਦਿੱਤੀ। ਬੰਦੇ ਪਿੱਛੇ ਤੋਂ ਮਿੱਟੀ ਝਾੜਦੇ ਤੁਰ ਗਏ। ਉਹ ਡਾਂਗ ਜੇੜ ਜੇੜ ਉਬਾਸੀਆਂ ਲੈ ਰਹੇ ਸਨ। ਸੂਰਜ ਰੱਸਾ ਭਰ ਉੱਚਾ ਹੋ ਗਿਆ ਸੀ। ਧੁੰਦ ਪੂਰੀ ਤਰ੍ਹਾਂ ਮਿਟ ਗਈ ਸੀ ਤੇ ਇੱਧਰ ਬਚਨ ਬਿਲਾਸ ਵੀ ਬੰਦ ਹੋ ਚੁੱਕਿਆ ਸੀ। ਧੰਨਵਾਦ ਦੋਸਤੋ।